ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਨੂੰ ਡਰਿੰਕ ਬਣਾ ਕੇ ਦਿਖਾਉਣ ਲੱਗੇ ਹਾਂ, ਇੱਕ ਸਪੈਸ਼ਲ ਪਾਣੀ ਦਾ ਗਲਾਸ ਕਹਿ ਲਓ ਜਾਂ ਇੱਕ ਸਪੈਸ਼ਲ ਡਰਿੰਕ, ਜਿਸ ਨਾਲ ਤੁਹਾਡੇ ਜੋੜਾਂ ਦਾ ਦਰਦ ਔਰ ਗੋਡਿਆਂ ਦਾ ਦਰਦ ਤੋਂ ਤੁਹਾਨੂੰ ਫਰਕ ਪੈਣ ਵਾਲਾ ਹੈ। ਇਸ ਦੇ ਲਈ ਕੀ ਕੀ ਚਾਹੀਦਾ ਹੈ ਉਹ ਵੀ ਦੱਸਾਂਗੇ, ਕਿਉਂਕਿ ਜਦੋਂ ਆਪਾਂ ਸਰਦੀਆਂ ਆ ਜਾਂਦੀਆਂ ਨੇ ਆਪਾਂ ਹਿੱਲਣਾ ਚੁੱਲਣਾ ਬੰਦ ਕਰ ਦਿੰਦੇ ਹਾਂ। ਇਸੇ ਕਰਕੇ ਆਪਣੇ ਜੋੜਾਂ ਦੇ ਵਿੱਚ ਕਰਕੇ ਜਿਹੜੇ ਆਪਣੀ ਜੋੜਾਂ ਦੀਆਂ ਮਾਸਪੇਸ਼ੀਆਂ ਨੇ ਉਹ ਸੁੰਗਣ ਲੱਗ ਜਾਂਦੀਆਂ ਨੇ, ਜਿਸ ਕਰਕੇ ਆਪਣੇ ਜੋੜਾਂ ਦੇ ਵਿੱਚ ਦਰਦ ਹੋਣਾ ਇੱਕ ਆਮ ਗੱਲ ਹੈ। ਜ਼ਿਆਦਾਤਰ ਗੋਡਿਆਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ ਔਰ ਜਿਹੜੇ ਕਿ ਔਰਤਾਂ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ ਉਹਨਾਂ ਦੇ ਗੁੱਟਾਂ ਦੇ ਵਿੱਚ ਜ਼ਿਆਦਾ ਦਰਦ ਪਾਇਆ ਜਾਂਦਾ ਹੈ। ਸੋ ਅੱਜ ਤੋਂ ਤੁਹਾਨੂੰ ਘਬਰਾਉਣ ਨਹੀਂ, ਰੋਜ਼ਾਨਾ ਇੱਕ ਗਲਾਸ ਤੁਸੀਂ ਸਵੇਰੇ ਪੀਣਾ ਔਰ ਇੱਕ ਗਲਾਸ ਸ਼ਾਮ ਨੂੰ। ਜਦੋਂ ਤੁਸੀਂ ਇਹ ਪੀਣ ਲੱਗ ਗਏ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਔਰ ਹੈਰਾਨੀ ਦੀ ਗੱਲ ਇਹ ਹੈ, ਇਹ ਸਾਰੀਆਂ ਚੀਜ਼ਾਂ ਤੁਹਾਡੇ ਘਰ ਦੀ ਰਸੋਈ ਦੇ ਵਿੱਚ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਔਰ ਅਗਰ ਇਹ ਵੀਡੀਓ ਤੁਹਾਨੂੰ ਦੇਖ ਕੇ ਵਧੀਆ ਲੱਗੀ ਔਰ ਤੁਹਾਨੂੰ ਆਰਾਮ ਪੈਣਾ ਸ਼ੁਰੂ ਹੋ ਗਿਆ ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ, ਜੋ ਕਿ ਮੇਰੇ ਵਾਈਫ ਦੀ ਆਈਡੀ ਹੈ। ਔਰ ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। YouTube channel Dr.Gursher Vlogs ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰੋ, ਜਿੱਥੇ ਰੋਜ਼ਾਨਾ ਅਸੀਂ ਹੈਲਥ ਰਿਗਾਰਡਿੰਗ, ਸਿਹਤ ਰਿਗਾਰਡਿੰਗ ਕਸਰਤਾਂ ਦੀਆਂ ਵੀਡੀਓ ਜ਼ਿਆਦਾਤਰ ਅਪਲੋਡ ਕਰਦੇ ਰਹਿੰਦੇ ਹਾਂ। ਸ਼ੁਰੂ ਕਰੀਏ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਆਪਾਂ ਆਪਣੀ ਕਲੀਨਿਕ 'ਚ ਬਣਾ ਰਹੇ ਹਾਂ, ਇਸ ਕਰਕੇ ਆਪਾਂ ਪੋਰਟੇਬਲ ਚੁੱਲ੍ਹਾ ਆਪਾਂ ਯੂਜ਼ ਕਰਾਂਗੇ, ਜੋ ਕਿ ਅਸੀਂ ਜਦੋਂ ਵੀ ਕਿਤੇ ਘੁੰਮਣ ਜਾਂਦੇ ਹਾਂ ਨਾਲ ਲੈ ਕੇ ਜਾਂਦੇ ਹਾਂ। ਇੱਕ ਬਸ ਛੋਟਾ ਜਿਹਾ ਸਿਲੰਡਰ ਇਸ ਦੇ ਵਿੱਚ ਆਪਾਂ ਫਿੱਟ ਕਰਾਂਗੇ। ਸਭ ਤੋਂ ਪਹਿਲਾਂ ਦੇਖਾਂਗੇ ਵੀ ਗੈਸ ਬੰਦ ਹੈ ਜਾਂ ਨਹੀਂ। ਲਓ ਜੀ, ਇਹ ਆਪਾਂ ਔਨ ਕਰ ਲਈ ਗੈਸ। ਆਪਣਾ ਚੁੱਲ੍ਹਾ ਰੈਡੀ ਹੈ ਔਰ ਇਸ ਦੇ ਲਈ ਆਪਾਂ ਨੂੰ ਇੱਕ ਚਾਹੀਦਾ ਹੈ ਟੌਫੀਆ ਔਰ ਇੱਕ ਗਲਾਸ ਪਾਣੀ। ਤੁਸੀਂ ਦੇਖ ਲਿਆ ਪਾਣੀ ਦੀ ਸਮਰੱਥਾ ਕਿੰਨੀ ਹੈ ਔਰ ਇਸ ਦੇ ਵਿੱਚ ਹੁਣ ਕੀ ਕੀ ਪੈਣ ਵਾਲਾ ਹੈ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕੀ ਕੀ ਪਾਉਣਾ ਹੈ। ਇਸ ਦੇ ਵਿੱਚ ਪਾਵਾਂਗੇ ਇੱਕ ਦਾਲਚੀਨੀ ਦਾ ਇੱਕ ਟੁਕੜਾ ਔਰ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਹੈ ਇੱਕ ਵੱਡੀ ਇਲਾਇਚੀ। ਤੁਸੀਂ ਦੇਖ ਸਕਦੇ ਹੋ ਇਹ ਵੱਡੀ ਇਲਾਇਚੀ ਹੈ। ਔਰ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਹੈ ਸੌਂਫ, ਇਹ ਆਪਣੀ ਰਸੋਈ 'ਚ ਹੀ ਹੁੰਦੀ ਹੈ। ਔਰ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਨੇ ਸਿਰਫ 2 ਲੌਂਗ। ਤੁਸੀਂ ਦੇਖ ਸਕਦੇ ਹੋ ਇਹ 2 ਲੌਂਗ ਆ ਗਏ।
2 ਲੌਂਗ ਚਾਹੀਦੇ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿਵੇਂ ਇਸ ਨੂੰ ਬਣਾਉਣਾ, ਬਣਾਉਣ ਦਾ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਾਂਗੇ। ਗੈਸ ਔਨ ਹੋ ਗਿਆ ਆਪਣਾ ਔਰ ਇਸ ਦੇ ਉੱਪਰ ਆਪਾਂ ਇੱਕ ਗਲਾਸ ਜਿਹੜਾ ਪਾਣੀ ਸੀ ਉਹ ਆਪਾਂ ਰੱਖ ਦਿੱਤਾ ਹੈ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਕੀ ਕਰਾਂਗੇ, ਪਾਣੀ ਨੂੰ ਥੋੜਾ ਉਬਲਣ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਪਾਣੀ ਨੂੰ ਥੋੜਾ ਉਬਲਣ ਦੇਵਾਂਗੇ। ਉਸ ਤੋਂ ਬਾਅਦ ਹੀ ਆਪਾਂ ਕੱਲੀ ਕੱਲੀ ਚੀਜ਼ ਕਰਕੇ ਤੁਹਾਨੂੰ ਦਿਖਾ ਕੇ ਪਾਵਾਂਗੇ। ਪਾਣੀ ਦੇ ਵਿੱਚ ਥੋੜੇ ਥੋੜੇ ਗੁਬਾਰੇ ਜਿਹੇ ਬਣਨੇ ਸ਼ੁਰੂ ਹੋ ਗਏ, ਤੁਸੀਂ ਦੇਖ ਰਹੇ ਹੋ ਬਬਲਸ ਬਣ ਰਹੇ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਟੁਕੜਾ ਆਪਾਂ ਦਾਲਚੀਨੀ ਦਾ ਪਾਉਣ ਲੱਗੇ ਹਾਂ ਔਰ ਇਸ ਨੂੰ 1-2 ਮਿੰਟ ਆਪਾਂ ਇਦਾਂ ਹੀ ਇਹਦੇ ਵਿੱਚ ਰੱਖਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਇੱਕ ਵੱਡੀ ਇਲਾਇਚੀ ਪਾਵਾਂਗੇ। ਇੱਕ ਵੱਡੀ ਇਲਾਇਚੀ ਹੈ, ਉਹ ਆਪਾਂ ਇਸ ਦੇ ਵਿੱਚ ਪਾ ਦੇਣੀ ਹੈ। ਇਸ ਨੂੰ ਵੀ ਆਪਾਂ 1 ਤੋਂ 2 ਮਿੰਟ ਇਦਾਂ ਹੀ ਬੋਇਲ ਹੋਣ ਦੇਵਾਂਗੇ ਔਰ ਥੋੜ੍ਹੇ ਥੋੜ੍ਹੇ ਹਿਲਾਉਂਦੇ ਰਹਿਣਾ ਤਾਂ ਕਿ ਤੁਸੀਂ ਇਹਦਾ ਜਿਹੜਾ ਨਿਚੋੜ ਹੈ, ਜੋ ਰਸ ਹੈ, ਉਹ ਨਿਕਲਣਾ ਸ਼ੁਰੂ ਹੋ ਜਾਵੇ। ਇਹਦੇ ਇੰਨੇ ਫਾਇਦੇ ਨੇ ਕਿਉਂਕਿ ਇਹੀ ਜਿਹੜਾ ਪਾਣੀ ਹੈ ਜਾਂ ਇਹੀ ਜਿਹੜਾ ਡਰਿੰਕ ਹੈ, ਇਸ ਦੇ ਨਾਲ ਜਿਹੜਾ ਯੂਰਿਕ ਐਸਿਡ ਹੈ ਉਹ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੇਖੋ ਪਾਣੀ ਚੰਗੀ ਤਰ੍ਹਾਂ ਉਬਲਣ ਲੱਗ ਗਿਆ। ਇਸ ਨੂੰ ਥੋੜ੍ਹਾ ਜਿਹਾ ਆਪਾਂ ਘੱਟ ਕਰਾਂਗੇ ਗੈਸ ਥੱਲੋਂ ਔਰ ਉਸ ਤੋਂ ਬਾਅਦ ਇਸ ਦੇ ਵਿੱਚ ਆਪਾਂ 2 ਲੌਂਗ ਕੁੱਟ ਕੇ ਨਹੀਂ ਪਾਉਣੇ, ਇਦਾਂ ਹੀ ਪਾ ਲੈਣੇ ਆ। ਦੇਖੋ ਤੁਸੀਂ 2 ਲੌਂਗ ਪਾ ਰਹੇ ਹਾਂ ਆਪਾਂ ਇਸ ਦੇ ਵਿੱਚ, 2 ਲੌਂਗ ਲਓ ਆਪਾਂ ਵੀ ਪਾ ਤੇ ਇਸ ਦੇ ਵਿੱਚ। ਇਸ ਨੂੰ ਵੀ ਆਪਾਂ 1 ਤੋਂ 2 ਮਿੰਟ ਇਦਾਂ ਹੀ ਪਾਣੀ ਹਿਲਾ ਲੈਣਾ ਔਰ ਇਸ ਨੂੰ ਵੀ ਆਪਾਂ ਉਬਲਣ ਦੇਣਾ। ਫਿਰ ਇਸ ਤੋਂ ਬਾਅਦ ਇਸ ਦੇ ਵਿੱਚ ਹੀ ਤੁਸੀਂ ਛੋਟਾ ਚਮਚ ਜਿਹੜੀ ਆਪਣੀ ਸੌਂਫ ਹੈ, ਇਸ ਦੇ ਛੋਟੇ ਛੋਟੇ ਦੇਖੋ, ਜਾਂ ਅੱਧਾ ਚਮਚ ਵੱਡਾ ਪਾ ਸਕਦੇ ਹੋ, ਸਾਡੇ ਕੋਲ ਚਮਚ ਛੋਟਾ ਸੀ, ਇਸ ਦੇ 3 ਪਾਰਟ ਪਾਏ। ਔਰ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ, ਤੁਹਾਨੂੰ ਬਲੱਡ ਪ੍ਰੈਸ਼ਰ ਨਹੀਂ ਹੈ, ਤੁਸੀਂ ਇਸ ਦੇ ਵਿੱਚ ਸ਼ਹਿਦ ਔਰ ਨਾਲ ਦੀ ਨਾਲ ਇਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਗੁੜ ਦਾ ਟੁਕੜਾ ਵੀ ਪਾ ਸਕਦੇ ਹੋ ਤਾਂ ਕਿ ਜੋ ਇਸ ਦਾ ਟੇਸਟ ਹੈ ਉਹ ਸਵਾਦ ਲਾਇਕ ਹੋ ਜਾਵੇ। ਇਸ ਨੂੰ ਆਪਾਂ ਤਕਰੀਬਨ 3 ਤੋਂ 4 ਮਿੰਟ ਇੱਦਾਂ ਹੀ ਸਿਮ ਤੇ ਉਬਲਣ ਦੇਵਾਂਗੇ। ਦੇਖੋ ਗੈਸ ਘੱਟ ਹੈ ਔਰ ਇਹ ਉਬਲ ਰਿਹਾ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਪੂਰੇ 3 ਤੋਂ 4 ਮਿੰਟ ਬਾਅਦ। ਤਕਰੀਬਨ 5 ਮਿੰਟ ਹੋ ਗਏ। ਇਸ ਦਾ ਪਾਣੀ ਦਾ ਜੋ ਰੰਗ ਹੈ ਉਹ ਦੇਖੋ ਤੁਸੀਂ ਹਲਕਾ ਜਿਹਾ ਕਲਾਹੋਂ ਚ ਆ ਗਿਆ ਔਰ ਜਿਹੜਾ ਦਾਲਚੀਨੀ ਆਪਾਂ ਸਾਬਤ ਪਾਇਆ ਸੀ ਉਹ ਵੀ ਖੁੱਲ੍ਹ ਗਿਆ, ਯਾਨੀ ਕਿ ਉਹਦਾ ਜੋ ਤੱਤ ਸੀ ਉਹ ਨਿਕਲ ਕੇ ਬਾਹਰ ਆ ਗਏ। ਸੋ ਇਸ ਨੂੰ ਆਪਾਂ ਹੁਣ ਬਿਲਕੁਲ ਬੰਦ ਕਰ ਦਾਂਗੇ ਔਰ ਇਹਨੂੰ 3 ਤੋਂ 4 ਮਿੰਟ ਠੰਡਾ ਹੋਣ ਦੇਵਾਂਗੇ। ਆਪਾਂ ਗੈਸ ਬੰਦ ਕਰਤਾ। ਹੁਣ ਇਸੇ ਤਰ੍ਹਾਂ ਇਹਨੂੰ 3 ਤੋਂ 4 ਮਿੰਟ ਆਪਾਂ ਠੰਡਾ ਹੋਣ ਦੇਵਾਂਗੇ। ਅਗਰ ਤੁਸੀਂ ਗਰਮ ਚੀਜ਼ ਪੀਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਸ ਨੂੰ ਗਰਮ ਵੀ ਪੀ ਸਕਦੇ ਹੋ, ਇਹੋ ਜਿਹੀ ਗੱਲ ਨਹੀਂ ਹੈ ਵੀ ਇਸ ਨੂੰ ਗਰਮ ਨਹੀਂ ਪੀਣਾ, ਤੁਸੀਂ ਇਸ ਨੂੰ ਗਰਮ ਵੀ ਪੀ ਸਕਦੇ ਹੋ, ਪਰ ਆਪਾਂ ਇਸ ਨੂੰ 3 ਤੋਂ 4 ਮਿੰਟ ਠੰਡਾ ਕਰਕੇ ਪੀਵਾਂਗੇ ਕਿਉਂਕਿ ਆਪਣੇ ਤੋਂ ਜ਼ਿਆਦਾ ਗਰਮ ਨਹੀਂ ਪੀਤਾ ਜਾਂਦਾ। ਸੋ ਦੇਖੋ 2 ਤੋਂ 3 ਮਿੰਟ ਆਪਾਂ ਇਸ ਨੂੰ ਠੰਡਾ ਕੀਤਾ। ਹੁਣ ਆਪਾਂ ਇਸ ਨੂੰ ਹੌਲੀ ਹੌਲੀ ਪੁਣ ਲੈਣਾ ਤਾਂ ਕਿ ਜਿਹੜਾ ਦਾਲਚੀਨੀ ਹੈ ਉਹ ਆਪਣਾ ਵਿੱਚ ਨਾ ਆ ਜਾਵੇ। ਆਪਣੇ ਦੇਖੋ ਸਾਈਡ ਤੇ ਆਲਰੇਡੀ ਟਿਕ ਗਿਆ। ਔਰ ਇਹ ਹੈ ਤੁਹਾਡੇ ਜੋੜਾਂ ਦੇ ਦਰਦ ਜਾਂ ਗੋਡਿਆਂ ਦੇ ਦਰਦ ਲਈ ਸਰਦੀਆਂ ਦੇ ਵਿੱਚ ਪਾਉਣ ਵਾਲਾ ਡਰਿੰਕ। ਇਹ ਜਿਹੜਾ ਸਮਾਨ ਹੈ, ਇਸ ਨੂੰ ਤੁਸੀਂ ਚਾਹ ਦੀ ਵਰਤੋਂ ਵੀ, ਅਗਰ ਤੁਸੀਂ ਘਰ 'ਚ ਚਾਹ ਬਣਾਉਂਦੇ ਹੋ, ਉਹਦੇ ਵਿੱਚ ਵੀ ਤੁਸੀਂ ਦੁਬਾਰਾ ਇਸ ਨੂੰ ਵਰਤ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਥੋੜ੍ਹੇ ਬਹੁਤ ਤੱਤ ਤਾਂ ਰਹਿ ਜਾਂਦੇ ਆ, ਚੀਜ਼ ਵੇਸਟ ਨਾ ਕਰੀਏ, ਮੇਰੇ ਕਹਿਣ ਦਾ ਮਤਲਬ। ਔਰ ਉਸ ਤੋਂ ਬਾਅਦ ਇਹ ਤੁਹਾਡਾ ਜਿਹੜਾ ਡਰਿੰਕ ਹੈ, ਇਹ ਤੁਹਾਡਾ ਡਰਿੰਕ ਜਿਹੜਾ ਤਿਆਰ ਹੋ ਚੁੱਕਿਆ ਹੈ। ਦੇਖੋ ਤੁਸੀਂ ਇਸ ਦਾ ਜੋ ਕਲਰ ਹੈ ਕਿੰਨਾ ਸੋਹਣਾ ਨਿਕਲ ਕੇ ਆਇਆ ਔਰ ਇਸ ਨੇ ਤੁਹਾਨੂੰ ਦਰਦਾਂ ਤੋਂ ਰਾਹਤ ਪਾਉਣੀ। ਤੁਹਾਨੂੰ ਆਪਾਂ ਇਸ ਦਾ ਟੇਸਟ ਵੀ ਕਰਕੇ ਦਿਖਾਉਂਦੇ ਹਾਂ, ਵੀ ਦੱਸਦੇ ਹਾਂ ਵੀ ਕਿੱਦਾਂ ਦਾ ਟੇਸਟ ਨਿਕਲ ਕੇ ਆਇਆ। ਅਸੀਂ ਇਸ ਦੇ ਵਿੱਚ ਗੁੜ ਨਹੀਂ ਪਾਇਆ, ਸ਼ਹਿਦ ਨਹੀਂ ਪਾਇਆ। ਤੁਸੀਂ ਅਗਰ ਕਿਤੇ ਕਸ਼ਮੀਰ ਗਏ ਹੋਵੋ ਘੁੰਮਣ, ਤਾਂ ਉੱਥੇ ਇੱਕ ਕਾਹਵਾ ਜੋ ਕਹਿ ਕੇ ਦਿੱਤਾ ਜਾਂਦਾ ਹੈ, ਤੁਸੀਂ ਡਲ ਲੇਕ ਦੇ ਵਿੱਚ ਅਗਰ ਜਾਓ ਤਾਂ ਸੇਮ ਉਹੀ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਔਰ ਇਸ ਦਾ ਬਹੁਤ ਫਾਇਦਾ। ਇਸ ਨੂੰ ਤੁਸੀਂ ਸਰਦੀਆਂ ਦੇ ਵਿੱਚ ਸਵੇਰੇ ਸ਼ਾਮ ਆਪਣੇ ਘਰੇ ਬੈਠ ਕੇ ਪੀਓਗੇ ਤਾਂ ਤੁਸੀਂ ਜੋੜਾਂ ਦੇ ਦਰਦ ਤੋਂ ਰਾਹਤ ਬਹੁਤ ਜਲਦੀ ਪਾਓਗੇ ਔਰ ਗੋਡਿਆਂ ਦੇ ਦਰਦ ਤੋਂ ਵੀ ਰਾਹਤ ਪਾਓਗੇ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਜ਼ਰੂਰ ਕਰਕੇ ਜਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।